ਬਾਈ ਜੀ, ਇਹ ਘਰ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਿਆ ਹੈਗਾ, ਸਾਰੇ ਚ ਤੇੜਾਂ ਆ ਗਈਆਂ ਇਹ 'ਚ।
ਐਸ ਰੋਟੀ ਬਣਾ ਕੇ ਨਾ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਇੰਨਾ ਇੰਨਾ ਪਾਣੀ ਖੜਾ ਹੈਗਾ।
ਪਹਿਲਾਂ ਪਾਣੀ ਵੜਿਆ ਸੀ ਘਰ 'ਚ।
ਪਾਣੀ ਸਭ ਤੋਂ ਪਹਿਲਾਂ ਇੱਥੇ ਇਹ ਘਰ ਚ ਐਂਟਰ ਹੋਇਆ ਸੀ। ਇਹ ਘਰ ਦੇ ਵਿੱਚ ਫੁੱਲ ਪੂਰੀ ਤਰ੍ਹਾਂ ਡੈਮੇਜ ਹੋ ਚੁੱਕਿਆ, ਕੰਧਾਂ ਸਾਰੀਆਂ। ਹੁਣ ਵੀ ਪਾਣੀ ਬਹੁਤ ਸਪੀਡ ਨਾਲ ਆ ਰਿਹਾ, ਦੇਖੋ ਜੀ ਇੱਥੋਂ। ਆਹ ਦੇਖੋ ਜੀ, ਬਹੁਤ ਸਪੀਡ ਨਾਲ ਪਾਣੀ ਆ ਰਿਹਾ ਇੱਧਰੋਂ ਹੀ। ਤੇ ਅਸੀਂ ਵੀ ਲੱਕ ਲੱਕ ਪਾਣੀ ਦੇ ਵਿੱਚ ਖੜ ਕੇ ਵੀਡੀਓ ਬਣਾ ਰਹੇ ਹਾਂ। ਬਹੁਤ ਬੁਰਾ ਹਾਲ ਆ ਜੀ।
ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ। ਪਿੰਡ 'ਚ ਸਾਰੇ 'ਚ ਨਾ ਸਾਡੇ ਘੱਟੋ ਘੱਟ 200-300 ਘਰ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ ਹੈਗਾ।
ਪੂਰੀ ਤਰ੍ਹਾਂ ਡੈਮੇਜ ਹੋ ਚੁੱਕੇ ਨੇ ਘਰ ਜੀ ਸਾਰੇ। ਬਹੁਤ ਨੁਕਸਾਨ ਹੋ ਗਿਆ, ਕੰਧਾਂ ਪਾਟ ਗਈਆਂ ਪੂਰੀਆਂ। ਬੁਰਾ ਹਾਲ ਹੈ ਜੀ, ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਆ, ਸਾਰੇ ਕਮਰੇ ਕੁਮਰੇ ਸਭ ਪਾਣੀ ਭਰ ਗਿਆ ਜੀ। ਡੰਗਰ ਪਸ਼ੂਆਂ ਦਾ ਬਹੁਤ ਜ਼ਿਆਦਾ ਔਖਾ ਹੈਗਾ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਜੀ। ਬਸ ਬਹੁਤ ਹੀ। ਇਹ ਬਾਈ ਦਾ ਮਕਾਨ ਨਾ ਸਾਰਾ ਪਾਟ ਗਿਆ।
ਇਹ ਚਮਕੌਰ ਇਧਰੋਂ ਵੀ, ਆ ਵੀ, ਆ ਥੱਲੋਂ ਵੀ ਫਰਸ਼ ਦਬਿਆ ਲੱਗਦਾ।
ਪੂਰੀ ਤਰ੍ਹਾਂ, ਚਮਕੌਰ ਸਿੰਘ ਦਾ। ਥੱਲੋਂ ਵੀ ਫਰਸ਼ ਦਬਿਆ।
ਆ ਫਰਸ਼ ਦਬਿਆ ਹੈ। ਸਾਰਾ ਦੇਖਾ, ਪੈਰਾਂ ਨੂੰ ਦੱਸ ਰਿਹਾ ਹੈਗਾ।
ਸਾਰਾ ਮਕਾਨ ਪਾਇਆ ਹੋਇਆ ਸੀ, ਸਾਰਾ ਪੂਰਾ ਤਰ੍ਹਾਂ ਡੈਮੇਜ ਹੋ ਚੁੱਕਿਆ ਹੈ।
ਤਾਂ ਛੱਡ ਗਏ।
ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ ਜੀ ਇਹ ਘਰਾਂ ਦਾ। ਉਧਰੋਂ ਉਹ ਵੀ ਘਰ ਬੈਠ ਗਿਆ ਪੂਰੀ ਤਰ੍ਹਾਂ, ਨਵਾਂ ਮਕਾਨ ਬਣਾਏ ਹੋਏ ਸੀ ਬਿਲਕੁਲ। ਇਸ ਕਰਕੇ ਅੱਜ ਨਾ ਪਾਣੀ ਘਰਾਂ ਦੇ ਵਿੱਚ ਵੜ ਗਿਆ ਸੀ। ਉਹਨਾਂ ਪਰਿਵਾਰਾਂ ਨੂੰ ਅਸੀਂ ਅੱਜ ਆਪਣੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸ਼ਿਫਟ ਕਰਿਆ ਹੈਗਾ ਤੇ ਇਹਨਾਂ ਦੇ ਰੋਟੀ ਪਾਣੀ ਦਾ, ਰਹਿਣ ਸਹਿਣ ਦਾ ਸਾਰਾ ਇੱਥੇ ਪ੍ਰਬੰਧ ਕਰਤਾ ਅਸੀਂ ਨੇ। ਕਿਸੇ ਪਰਿਵਾਰ ਨੂੰ ਕੋਈ ਦਿੱਕਤ ਨਹੀਂ ਹੈਗੀ। ਜਿੰਨੇ ਪਰਿਵਾਰ ਸੀ ਸਮਾਨ ਸਮੇਤ ਸਕੂਲ ਦੇ ਵਿੱਚ ਅਸੀਂ ਨੇ ਸ਼ਿਫਟ ਕਰਾਤੇ। ਆ ਤੁਸੀਂ ਆਪਦਾ ਚੈੱਕ ਕਰ ਲਓ ਜੀ, ਦੇਖ ਲਓ। ਵੀਡੀਓ ਮਾੜੀ ਇੱਧਰ ਮਾਰ ਦਿਓ, ਸਮਾਨ ਪਿਆ ਸਾਰਾ ਲੋਕਾਂ ਦਾ।
ਲਾਈਟ ਮਾਰੀ।
ਲਾਈਟ ਮਾਰਾਂ। ਬਸ ਇੱਥੇ ਤੇ ਦੂਰੋਂ ਉੱਪਰ ਕਮਰਿਆਂ ਦਾ ਕਰ ਲਓ, ਬਸ ਉੱਪਰ ਦੇਖ ਲਓ।
ਕੀ ਹੋ ਗਿਆ? ਲੱਗ ਗਏ, ਅੱਗੇ ਲੱਗ ਗਏ।
ਠੀਕ ਹੈ ਵੀਰੇ, ਮੱਛਰ ਮਿਲ ਗਿਆ, ਮੱਛਰ ਵਾਲਾ?
ਹਾਂ ਜੀ, ਹਾਂ, ਮਿਲ ਗਈ।
ਬਾਥਰੂਮ।